ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ 18 ਕੁੰਡੇ ਪਾਏ ਆ ਜੀ। ਤਿੰਨ ਤਿੰਨ ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਪਾਇਆ। ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਤੇ ਆਪਾਂ ਕੁੰਡੇ ਪਾ ਕੇ ਉਲਟੀ ਸਿਲਾਈ ਜਿਹੜੀ ਬਣਾਈ ਸੀ ਉਹਦੇ 'ਚ ਆ ਦੇਖੋ, ਦੇਖਦੇ ਆ, ਆਪਾਂ ਇੱਧਰੋਂ ਇੱਕ ਕੁੰਡਾ ਬਣਾਇਆ ਸੀਗਾ ਸਿੱਧਾ ਤੇ ਦੋ ਉਲਟੇ, ਇੱਕ ਸਿੱਧਾ ਦੋ ਉਲਟੇ, ਇਸ ਤਰ੍ਹਾਂ ਬਣਾਏ ਆ। ਤੇ ਇੱਧਰੋਂ ਦੇਖਦਾ ਜੀ ਦੋ, ਇੱਕ ਉਲਟਾ ਦੋ ਸਿੱਧੇ, ਇਸ ਤਰ੍ਹਾਂ ਬਣਾਇਆ। ਇਹ ਇਸ ਤਰ੍ਹਾਂ ਹੀ ਸਟਾਰਟ ਹੁੰਦਾ ਇਹ ਡਿਜ਼ਾਈਨ। ਤੇ ਆਪਾਂ ਬਾਰਡਰ ਬਣਾ ਕੇ ਤੇ ਜਦੋਂ ਆਪਾਂ ਇੱਧਰੋਂ ਸਿਲਾਈ ਪਾਉਣੀ ਆ, ਉਲਟੀ ਸਿਲਾਈ ਬਣਾਉਣੀ ਆ, ਉਦੋਂ ਆਪਾਂ ਇਹ ਡਿਜ਼ਾਈਨ ਇਸ ਤਰ੍ਹਾਂ ਬਣਾ ਲੈਣਾ। ਉੱਧਰੋਂ ਇੱਕ ਸਿੱਧਾ ਦੋ ਉਲਟੇ, ਇੱਕ ਸਿੱਧਾ ਦੋ ਉਲਟੇ, ਇਸ ਤਰ੍ਹਾਂ ਬਣਾ ਲੈਣੇ ਤੇ ਆਪਣੇ ਸਿੱਧੇ ਪਾਸਿਓਂ ਇਸ ਤਰ੍ਹਾਂ ਆ ਜਾਣਗੇ, ਇੱਕ ਉਲਟਾ ਦੋ ਸਿੱਧੇ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਤੇ ਡਿਜ਼ਾਈਨ ਹੈ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣਦਾ ਜੀ। ਆਪਾਂ ਇਹ ਤੁਹਾਨੂੰ ਇੱਕ ਰੰਗ 'ਚ ਦੱਸਾਂਗੇ ਤੇ ਆਪਾਂ ਥੰਬਨੇਲ ਬਣਾਇਆ ਜਿਹੜਾ ਉਹ ਥੋੜ੍ਹਾ ਦੋ ਰੰਗ 'ਚ ਹੈ, ਤੇ ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਜੀ। ਬਹੁਤ ਸੋਹਣਾ ਲੱਗਦਾ ਦੋ ਰੰਗ 'ਚ ਬਣਿਆ ਹੋਇਆ ਵੀ। ਤੁਸੀਂ ਜਿਵੇਂ ਮਰਜ਼ੀ ਦੋ ਰੰਗ 'ਚ ਬਣਾਓ, ਭਾਵੇਂ ਇੱਕ 'ਚ ਬਣਾਓ, ਭਾਵੇਂ ਜ਼ਿਆਦਾ 'ਚ ਬਣਾਓ ਜੀ। ਤੇ ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ ਬਣਾਉਣਾ। ਤੇ ਆਪਾਂ ਇੱਕ ਕੁੰਡਾ ਤਾਰਾਂਗੇ ਤੇ ਆਹ ਵਾਲਾ ਕੁੰਡਾ ਆਪਾਂ ਜੀ ਬਣਾਵਾਂਗੇ ਉਲਟਾ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਲਓ ਜੀ, ਆਪਾਂ ਇੱਕ ਕੁੰਡਾ ਉਤਾਰ ਕੇ ਇੱਕ ਉਲਟਾ ਬਣਾ ਲਿਆ। ਜਿਹੜਾ ਦੋ ਕੁੰਡੇ ਆ ਇਹਨਾਂ ਤੇ ਹੁਣ ਆਪਾਂ ਬਣਾਉਣਾ ਜੀ ਡਿਜ਼ਾਈਨ। ਇਹਨਾਂ ਦੇ ਆਪਾਂ ਦੋਵਾਂ ਦੇ ਵਿਚਾਲਿਓਂ ਸਿਲਾਈ ਪਾ ਕੇ ਇੱਕ ਕੁੰਡਾ ਬਣਾਵਾਂਗੇ। ਫਿਰ ਇਹਦੇ ਤੇ ਵਲ ਪਾ ਕੇ ਕੁੰਡੇ ਤੇ ਸਿਲਾਈ ਤੇ ਤਾਂ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਤਿੰਨ ਕੁੰਡੇ ਬਣ ਗਏ ਜੀ ਆਪਣੇ ਇੱਕ ਕੁੰਡੇ ਤੋਂ। ਫਿਰ ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਉਲਟਾ, ਇੱਥੋਂ ਦੀ ਸਿਲਾਈ ਪਾ ਕੇ ਇੱਕ ਕੁੰਡਾ ਬਣਾਵਾਂਗੇ। ਫਿਰ ਆਪਾਂ ਸਿਲਾਈ ਤੇ ਵਲ ਪਾ ਕੇ ਜਿਹੜੇ ਦੋ ਕੁੰਡੇ ਆ ਸਿੱਧੇ, ਇਹਨਾਂ ਤੋਂ ਦੋਵਾਂ ਦਾ ਇੱਕ ਬਣਾ ਦਾਂਗੇ। ਦੋ ਕੁੰਡੇ ਆਪਣੇ ਸਿੱਧੇ ਹੋ ਜਾਂਦੇ ਜੀ, ਇੱਕ ਆਪਾਂ ਉਲਟਾ ਬਣਾਉਣਾ ਤੇ ਇਸ ਕਰਕੇ ਆਪਣਾ ਤਿੰਨ ਕੁੰਡਿਆਂ ਦਾ ਡਿਜ਼ਾਈਨ ਬਣ ਜਾਂਦਾ ਜੀ।
ਲਓ ਜੀ, ਆਪਾਂ ਸਿੱਧੀ ਸਿਲਾਈ ਬਣਾ ਲਈ ਆ। ਉਲਟੀ ਸਾਈਡ ਆ ਗਏ ਆਪਾਂ। ਆਪਾਂ ਇੱਕ ਕੁੰਡਾ ਉਤਾਰਿਆ, ਵਾਲਾ ਕੁੰਡਾ ਆਪਾਂ ਸਿੱਧਾ ਬਣਾਵਾਂਗੇ ਤੇ ਆਪਾਂ ਬਣਾਵਾਂਗੇ ਇੱਕ ਤੇ ਆਹ ਦੋ ਕੁੰਡੇ ਬਣਾ ਲਵਾਂਗੇ ਆਪਾਂ ਉਲਟੇ। ਤੇ ਜਿਹੜਾ ਆਪਾਂ ਆਹ ਬਣਾਇਆ ਸੀ ਇਹਨੂੰ ਉਤਾਰ ਲਵਾਂਗੇ, ਜਿਹੜਾ ਆਪਾਂ ਵਿੱਚ ਦੀ ਫਾਲਤੂ ਕੁੰਡਾ ਬਣਾਇਆ ਸੀ ਉਹਨੂੰ ਆਪਾਂ ਉਤਾਰ ਲਵਾਂਗੇ। ਫਿਰ ਇੱਕ ਕੁੰਡਾ ਸਿੱਧਾ, ਦੋ ਕੁੰਡੇ ਆਪਾਂ ਉਲਟੇ ਬਣਾ ਲੈਣੇ ਜੀ। ਆਹ ਵਾਲਾ ਕੁੰਡਾ ਆਪਾਂ ਉਤਾਰ ਲੈਣਾ। ਵੀਡੀਓ ਆਪਣੀ ਪੂਰੀ ਦੇਖਿਆ ਕਰੋ ਜੀ, ਸਕਿੱਪ ਨਾ ਕਰਿਆ ਕਰੋ। ਆਪਾਂ ਪੂਰੀ ਵੀਡੀਓ ਦੇਖਦੇ ਹਾਂ, ਫੇਰ ਹੀ ਆਪਾਂ ਨੂੰ ਡਿਜ਼ਾਇਨ ਦਾ ਪਤਾ ਲੱਗਦਾ। ਜਦੋਂ ਆਪਾਂ ਅੱਗੇ ਅੱਗੇ ਕਰੀ ਜਾਂਦੇ ਹਾਂ ਤਾਂ ਫਿਰ ਡਿਜ਼ਾਇਨ ਵਿੱਚੋਂ ਕੁਛ ਪਤਾ ਨਹੀਂ ਲੱਗਦਾ ਅਤੇ ਇਹਦੇ 'ਤੇ ਕੁਛ ਵੀ ਟਾਈਮ ਨਹੀਂ ਲੱਗਦਾ। ਲਓ ਜੀ, ਆਪਾਂ ਉਲਟੀ ਸਿਲਾਈ ਵੀ ਬਣਾ ਲਈ ਆ। ਸਿੱਧੇ ਪਾਸੇ ਆ ਗਏ ਜੀ। ਸਿੱਧੇ ਪਾਸੇ ਫਸਟ ਕੁੰਡਾ ਉਤਾਰਿਆ, ਇੱਕ ਕੁੰਡਾ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਹੁਣ ਜਿਹੜਾ ਆਪਾਂ ਆਹ ਵਾਲਾ ਕੁੰਡਾ ਇਹਨੂੰ ਪਹਿਲਾਂ ਸਿਲਾਈ 'ਤੇ ਲੈ ਲਵਾਂਗੇ, ਫਿਰ ਆਪਾਂ ਦੋ ਕੁੰਡੇ ਉਲਟੇ ਬਣਾ ਲਵਾਂਗੇ। ਫਿਰ ਜਿਹੜਾ ਆਪਣਾ ਆਹ ਵਾਲਾ ਕੁੰਡਾ ਹੈਗਾ ਇਹਨੂੰ ਇਸ ਤਰ੍ਹਾਂ ਉੱਪਰੋਂ ਦੀ ਉਲਟਾ ਦਾਂਗੇ। ਆਹ ਵਾਲਾ ਕੁੰਡਾ ਆਪਾਂ ਉਲਟਾ ਬਣਾਉਣਾ ਹੈ। ਧਾਗਾ ਪਿੱਛੇ ਕਰਾਂਗੇ, ਆਹ ਕੁੰਡਾ ਉਤਾਰ ਲਵਾਂਗੇ। ਜਿਹੜੀ ਆਪਾਂ ਵਿੱਚੋਂ ਫਾਲਤੂ ਲੂਪ ਬਣਾਈ ਸੀ ਉਹ ਆਪਾਂ ਇਸ ਤਰ੍ਹਾਂ ਕਰਕੇ ਹੁਣ ਦੋਵਾਂ ਕੁੰਡਿਆਂ ਦੇ ਉੱਪਰੋਂ ਦੀ ਇਸ ਤਰ੍ਹਾਂ ਉਲਟਾ ਦਾਂਗੇ। ਅਗਲਾ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ। ਬਹੁਤ ਹੀ ਸੌਖਾ ਤੇ ਬਹੁਤ ਹੀ ਸੋਹਣਾ ਡਿਜ਼ਾਇਨ ਹੈ ਜੀ। ਤੁਸੀਂ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾ ਸਕਦੇ ਹੋ, ਬਹੁਤ ਸੋਹਣਾ ਲੱਗਦਾ ਜੀ।
ਸਿੱਧੀ ਸਿਲਾਈ ਬਣਾ ਲਈ ਜੀ, ਉਲਟੀ ਸਾਈਡ ਆ ਗਏ ਆਪਾਂ। ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ। ਹੁਣ ਇਹ ਆਪਾਂ ਇਸ ਤਰ੍ਹਾਂ ਹੀ ਬਣਾਉਣੇ ਆ, ਜਿੰਨਾ ਆਪਾਂ ਨੂੰ ਬੇਸ ਚਾਹੀਦਾ। ਆਪਾਂ ਚਾਰਾਂ ਸਲਾਈਆਂ 'ਤੇ ਬਣਾਉਂਦੇ ਆ ਤਾਂ ਚਾਰ ਸਲਾਈਆਂ 'ਤੇ ਬਣ ਜੂਗਾ। ਜੇ ਆਪਾਂ ਜ਼ਿਆਦਾ ਬਣਾਉਣੀ, ਜਿੰਨਾ ਵੀ ਆਪਾਂ ਸੰਨ ਰੱਖਣਾ ਚਾਹੁੰਦੇ ਹਾਂ ਉਨਾ ਹੀ ਰੱਖ ਸਕਦੇ ਹਾਂ ਇਹਦੇ 'ਚ। ਅਤੇ ਜੇ ਆਪਾਂ ਨਾਲ ਨਾਲ ਕਰਕੇ ਪਾਉਣਾ ਤਾਂ ਵੀ ਪਾ ਸਕਦੇ ਹਾਂ। ਡਿਜ਼ਾਇਨ ਬਹੁਤ ਸੋਹਣਾ ਜੀ। ਆਪਾਂ ਤੁਹਾਨੂੰ ਥੋੜ੍ਹਾ ਜਿਹਾ ਵਿੱਥ ਵਾਲਾ ਬਣਾ ਕੇ ਬਣਾਇਆ ਹੋਇਆ ਉਹ ਦਿਖਾਉਂਦੇ ਹਾਂ ਜੀ। ਇੱਕ ਜੀ ਇੱਕ ਡਿਜ਼ਾਇਨ ਬਣਾਇਆ ਆਪਾਂ। ਇੱਥੇ ਆਪਾਂ ਹੁਣ ਉੱਪਰ ਚਾਰ ਸਲਾਈਆਂ ਹੋਰ ਕੱਢ ਕੇ ਜਿਹੜੀ ਆਪਣੀ ਪੰਜਵੀਂ ਸਿਲਾਈ ਆਊਗੀ, ਇੱਕ ਇੱਧਰ ਜਾਂਦੀ, ਇੱਕ ਇੱਧਰ, ਇਸ ਤਰ੍ਹਾਂ ਜਿੰਨੀ ਵੀ ਆਪਾਂ ਨੂੰ ਚਾਹੀਦੀ ਹੈ ਵਿੱਚ ਇੱਥੇ ਅਤੇ ਉਹਨਾਂ ਰੱਖ ਕੇ ਆਪਾਂ ਬਣਾ ਸਕਦੇ ਹਾਂ ਜੀ। ਅਤੇ ਜੇ ਆਪਾਂ ਨਾਲ ਹੀ ਬਣਾਉਣਾ ਤਾਂ ਆਪਾਂ ਇੱਕ ਸਿਲਾਈ, ਦੋ ਸਲਾਈਆਂ ਫਿਰ ਵੀ ਆਪਣੀਆਂ ਹੋਰ ਨਿਕਲਣਗੀਆਂ ਜੀ। ਇੱਕ ਸਿਲਾਈ ਇੱਧਰ ਜਾਵਾਂਗੇ, ਇੱਕ ਇੱਧਰ, ਅਤੇ ਫਿਰ ਵੀ ਬਹੁਤ ਸੋਹਣਾ ਬਣੂਗਾ ਜੀ ਡਿਜ਼ਾਇਨ। ਅਤੇ ਪਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਆਪਾਂ ਥੋੜ੍ਹਾ ਜਿਹਾ ਸੰਨ ਵਾਲਾ ਬਣਾਇਆ ਜੀ। ਆਪਾਂ ਨਾਲੇ ਦੋ ਰੰਗ 'ਚ ਬਣਾਇਆ ਜੀ। ਅਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਇੱਕ ਰੰਗ ਵਾਲਾ ਸੋਹਣਾ ਲੱਗਦਾ ਜਾਂ ਦੋ ਰੰਗ ਵਾਲਾ। ਵੈਸੇ ਇੱਕ ਰੰਗ ਵਾਲਾ ਮੈਂ ਬਣਾਇਆ ਥੋੜ੍ਹਾ, ਜੇ ਜ਼ਿਆਦਾ ਬਣਿਆ ਹੋਵੇ ਤਾਂ ਥੋੜ੍ਹਾ ਜਿਹਾ ਫੇਰ ਪਤਾ ਲੱਗਦਾ। ਅਤੇ ਪਰ ਚਲੋ ਜੀ, ਤੁਸੀਂ ਕਮੈਂਟ ਜ਼ਰੂਰ ਕਰ ਦਿਓ ਸੋਹਣਾ ਜਿਹਾ ਵੀ ਤੁਹਾਨੂੰ ਕਿਵੇਂ ਲੱਗਿਆ ਦੋ ਰੰਗ ਵਾਲਾ ਡਿਜ਼ਾਇਨ। ਦੋ ਰੰਗ ਵਾਲਾ ਆਪਾਂ ਐਂ ਬਣਾ ਸਕਦੇ ਹਾਂ ਵੀ ਕਈ ਵਾਰੀ ਆਪਣੇ ਕੋਲੇ ਬਚੇ ਰੰਗ ਪਏ ਹੁੰਦੇ ਆ, ਵੀ ਫਿੱਕੇ ਰੰਗ ਹੋਣਗੇ ਤਾਂ ਵੀ ਆਪਾਂ ਦੋ ਰੰਗ ਦੀ ਕੋਟੀ ਸਵੈਟਰ ਜੈਕਟ ਬਣਾਉਣੀ ਚਾਹੁੰਦੇ ਹਾਂ ਤਾਂ ਬਣ ਜੂਗੀ ਜੀ, ਬਹੁਤ ਵਧੀਆ। ਦੇਖੋ ਜੀ, ਸੋਹਣਾ ਲੱਗਦਾ ਡਿਜ਼ਾਇਨ ਬਣਿਆ ਹੋਇਆ। ਮੰਨ ਲਓ ਜੇ ਆਪਾਂ ਆਹ ਦੇਖੋ ਜੀ, ਇੰਨਾ ਇੰਨਾ ਸੰਨ ਬਣਾਇਆ, ਸਲਾਈਆਂ ਦਾ ਨਹੀਂ ਮੈਨੂੰ ਪਤਾ ਲੱਗਦਾ ਕਿੰਨੀਆਂ ਕਿੰਨੀਆਂ ਹੈਗੀਆਂ ਇਹ। 1 2 3 4 5 6 ਸਲਾਈਆਂ ਜੀ। ਹੁਣ 6 6 ਸਲਾਈਆਂ ਦਾ ਸੰਨ ਬਣਾਇਆ ਆਪਾਂ। ਦੇਖੋ, ਇਹ ਬਹੁਤ ਸੋਹਣਾ ਲੱਗਦਾ।
ਤੇ ਜ਼ਰੂਰ ਆਪਣੇ ਚੈਨਲ ਨੂੰ ਸਪੋਰਟ ਕਰੋ ਜੀ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਤੇ ਲਾਈਕ ਬਹੁਤ ਘੱਟ ਕਰਦੇ ਹੋ ਜੀ ਤੁਸੀਂ। ਲਾਈਕ ਕਰ ਦਿਆ ਕਰੋ ਤੇ subscribe ਵੀ ਕਰ ਲਿਆ ਕਰੋ ਚੈਨਲ ਨੂੰ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਆ ਕਰੋ। ਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਦਿਓ ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਚਲੋ ਜੀ।